ਸੁਖਵਿੰਦਰ ਸਿੰਘ ਸਰਪੰਚ ਜੋ ਸਹਿਣੇ ਦਾ ਸੀ, ਉਸ ਦੇ ਕਤਲ ਤੋਂ ਬਾਅਦ ਹੁਣ ਕਿਸ ਦਾ ਅੱਗੇ ਨੰਬਰ ਲੱਗਣ ਜਾ ਰਿਹਾ ਹੈ, ਇਹ ਦੇਖਣਾ ਹੋਵੇਗਾ, ਕਿਉਂਕਿ ਪੰਜਾਬ ਦੀ ਜਿਹੜੀ ਗੱਲ ਕਰਨ ਵਾਲੇ ਨੇ ਉਹਨਾਂ ਦੇ ਘਰ ਦੇ ਵਿੱਚ ਇੱਕ ਇੱਕ ਕਰਕੇ ਸੱਥਰ ਵਿਛਣੇ ਸ਼ੁਰੂ ਹੋ ਗਏ ਨੇ। ਹੁਣ ਅੱਗੇ ਪਤਾ ਨਹੀਂ ਕਿਸ ਦੀ ਵਾਰੀ ਹੈ ਅਤੇ ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ ਉਸ ਨਾਲ ਹੋਣਾ ਐਵੇਂ ਹੀ ਹੈ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਜੋ ਲੋਕਾਂ ਦੇ ਨਾਲ ਖੜਦਾ ਸੀ ਅਤੇ ਲੋਕਾਂ ਦੀ ਆਵਾਜ਼ ਬਣ ਕੇ ਵਿਚਰਦਾ ਸੀ ਅਤੇ ਗਰੀਬਾਂ ਦਾ ਬਹੁਤ ਵੱਡਾ ਮਸੀਹਾ ਸੀ ਸੁਖਵਿੰਦਰ ਸਿੰਘ ਕਲਕੱਤਾ, ਅਤੇ ਹਮੇਸ਼ਾ ਕਿਸਾਨੀ ਧਰਨੇ ਦੇ ਵਿੱਚ ਵੀ ਬਹੁਤ ਅੱਗੇ ਹੋ ਕੇ ਆਇਆ ਅਤੇ ਪੰਜਾਬ ਦੀ ਅਤੇ ਸੈਂਟਰ ਦੀ ਜਿਹੜੀ ਚਾਲਾਂ ਸੀ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਰੱਖਦਾ ਰਿਹਾ ਅਤੇ ਪੰਜਾਬ ਦੀ ਗੱਲ ਕਰਨ ਵਾਲੇ ਯੋਧੇ ਹਮੇਸ਼ਾ ਮਾਰੇ ਹੀ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਦੇ ਹੀ ਰਹਿੰਦੇ ਨੇ। ਹੋ ਸਕਦਾ ਕਿ ਅੱਗੇ ਕਿਸੇ ਦੀ ਮੇਰੀ ਵੀ ਵਾਰੀ ਹੋ ਸਕਦੀ ਹੈ ਤੇ ਰਾਜ ਸਿੰਘ ਖਾਲਸਾ ਨੇ ਕਿਹਾ ਕਿ ਮੇਰੀ ਵਾਰੀ ਵੀ ਅੱਗੇ ਹੋ ਸਕਦੀ ਹੈ, ਜੋ ਵੀ ਪੰਜਾਬ ਦੀ ਗੱਲ ਕਰੇਗਾ ਉਸ ਦੀ ਵਾਰੀ ਆਉਣੀ ਹੀ ਆਉਣੀ ਹੈ। ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਰਪੰਚ ਸੁਖਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਹਨੂੰ ਅਸੀਂ ਪਿਆਰ ਦੇ ਨਾਲ ਕਲਕੱਤਾ ਸਰਪੰਚ ਕਹਿੰਦੇ ਸੀ। ਮੈਂ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਣਾ, ਇੱਕੋ ਗੱਲ ਕਹਿਣਾ ਚਾਹਣਾ ਬਸ, ਕਿ ਜਾਂ ਤਾਂ ਬਾਈ ਸਭ ਕੁਝ ਛੱਡ ਕੇ ਘਰਾਂ 'ਚ ਬਹਿ ਜਾਓ ਆਪਦੇ, ਜਾਂ ਫਿਰ ਜਿਹੜੇ ਪੰਜਾਬ ਦੇ ਪੱਖੀ ਨੇ, ਦਰਦ ਰੱਖਦੇ ਨੇ, ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਬੋਲਣਾ ਚਾਹੁੰਦੇ ਆ ਮੁੱਦਿਆਂ ਤੇ, ਫਿਰ ਆਪੋ ਆਪਣੀਆਂ ਹਿੰਡਾਂ, ਆਪੋ ਆਪਣੀਆਂ ਪ੍ਰਧਾਨਗੀਆਂ, ਆਪਣੀ ਆਪਣੀ ਈਗੋ ਛੱਡ ਕੇ ਇਕੱਠੇ ਹੋ ਜਾਓ। ਜੇ ਨਹੀਂ ਇਕੱਠੇ ਹੋਣਾ ਫਿਰ ਸੱਥਰ ਤਿਆਰ ਰੱਖੋ, ਸੱਥਰ ਤੁਹਾਡੇ ਘਰਾਂ 'ਚ ਵਿਸਦੇ ਰਹਿਣਗੇ। ਦੁਸ਼ਮਣ ਤੁਹਾਨੂੰ ਚੁਣ ਚੁਣ ਕੇ ਮਾਰੂਗਾ, ਚੁਣ ਚੁਣ ਕੇ ਮਾਰ ਹੀ ਰਿਹਾ। ਮੂਸੇ ਵਾਲਾ ਗਿਆ, ਦੀਪ ਸਿੱਧੂ ਗਿਆ, ਨੰਗਲ ਅੰਬੀਆਂ ਗਿਆ, ਅੱਜ ਸਾਡਾ ਭਰਾ ਸੁਖਵਿੰਦਰ ਕਲਕੱਤਾ ਗਿਆ। ਕੱਲ ਨੂੰ ਮੇਰੀ ਵਾਰੀ ਵੀ ਹੋ ਸਕਦੀ ਹੈ, ਭਾਨੇ ਦੀ ਵੀ ਹੋ ਸਕਦੀ ਹੈ, ਲੱਖੇ ਬਾਈ ਦੀ ਹੋ ਸਕਦੀ ਹੈ। ਹੋਰ ਕਿੰਨੇ ਜਿਹੜੇ ਬੇਬਾਕੀ ਨਾਲ ਬੋਲਦੇ ਆ, ਉਹਨਾਂ ਦੀ ਵਾਰੀ ਫਿਰ ਨੇੜੇ ਆ ਬਾਈ। ਫਿਰ ਸੱਥਰ ਘਰਾਂ 'ਚ ਵਿਸਣਗੇ ਜੇ ਤੁਸੀਂ ਨਾ ਇਕੱਠੇ ਹੋਏ, ਜੇ ਨਾ ਈਗੋ ਛੱਡੀ, ਜੇ ਨਾ ਪ੍ਰਧਾਨਗੀਆਂ ਛੱਡੀਆਂ। ਇਹ ਗੱਲ ਮੇਰੀ ਅੱਜ ਕੌੜੀ ਲੱਗੂਗੀ, ਪਰ ਜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ ਨਾ, ਫਿਰ ਇਕੱਠੇ ਹੋਣਾ ਪੈਣਾ, ਨਹੀਂ ਫਿਰ ਚੁਣ ਚੁਣ ਕੇ ਤੁਹਾਨੂੰ ਸਰਕਾਰਾਂ ਮਾਰਨ ਲੱਗੀਆਂ ਨੇ। ਕੋਈ ਨਾਲ ਦੇ ਨੂੰ ਖਰੀਦਿਆ ਜਾਂਦਾ, ਕਿਸੇ ਨੂੰ ਚਿੱਟਾ ਦੇ ਦਿੱਤਾ ਜਾਂਦਾ, ਕਿਸੇ ਨੂੰ ਗੈਂਗਸਟਰਾਂ ਨੂੰ ਸੁਪਾਰੀ ਦਿੱਤੀ ਜਾਂਦੀ ਹੈ ਤੇ ਮਾਰ ਕੇ ਅਗਲਾ ਚਲਾ ਜਾਂਦਾ ਹੈ। ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਹੈ ਕਿ ਬਾਈ ਇਕੱਠੇ ਹੋ ਲਓ ਜੇ ਪੰਜਾਬ ਬਚਾਉਣਾ। ਸਰਪੰਚ ਸੁਖਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਹਨੂੰ ਅਸੀਂ ਪਿਆਰ ਦੇ ਨਾਲ ਕਲਕੱਤਾ ਸਰਪੰਚ ਕਹਿੰਦੇ ਸੀ। ਮੈਂ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਣਾ, ਇੱਕੋ ਗੱਲ ਕਹਿਣਾ ਚਾਹਣਾ ਬਸ, ਕਿ ਜਾਂ ਤਾਂ ਬਾਈ ਸਭ ਕੁਝ ਛੱਡ ਕੇ ਘਰਾਂ 'ਚ ਬਹਿ ਜਾਓ ਆਪਦੇ, ਜਾਂ ਫਿਰ ਜਿਹੜੇ ਪੰਜਾਬ ਦੇ ਪੱਖੀ ਨੇ, ਦਰਦ ਰੱਖਦੇ ਨੇ, ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਬੋਲਣਾ ਚਾਹੁੰਦੇ ਆ ਮੁੱਦਿਆਂ ਤੇ, ਫਿਰ ਆਪੋ ਆਪਣੀਆਂ ਹਿੰਡਾਂ, ਆਪੋ ਆਪਣੀਆਂ ਪ੍ਰਧਾਨਗੀਆਂ, ਆਪਣੀ ਆਪਣੀ ਈਗੋ ਛੱਡ ਕੇ ਇਕੱਠੇ ਹੋ ਜਾਓ। ਜੇ ਨਹੀਂ ਇਕੱਠੇ ਹੋਣਾ ਫਿਰ ਸੱਥਰ ਤਿਆਰ ਰੱਖੋ, ਸੱਥਰ ਤੁਹਾਡੇ ਘਰਾਂ 'ਚ ਵਿਸਦੇ ਰਹਿਣਗੇ। ਦੁਸ਼ਮਣ ਤੁਹਾਨੂੰ ਚੁਣ ਚੁਣ ਕੇ ਮਾਰੂਗਾ, ਚੁਣ ਚੁਣ ਕੇ ਮਾਰ ਹੀ ਰਿਹਾ। ਮੂਸੇ ਵਾਲਾ ਗਿਆ, ਦੀਪ ਸਿੱਧੂ ਗਿਆ, ਨੰਗਲ ਅੰਬੀਆਂ ਗਿਆ, ਅੱਜ ਸਾਡਾ ਭਰਾ ਸੁਖਵਿੰਦਰ ਕਲਕੱਤਾ ਗਿਆ। ਕੱਲ ਨੂੰ ਮੇਰੀ ਵਾਰੀ ਵੀ ਹੋ ਸਕਦੀ ਹੈ, ਭਾਨੇ ਦੀ ਵੀ ਹੋ ਸਕਦੀ ਹੈ, ਲੱਖੇ ਬਾਈ ਦੀ ਹੋ ਸਕਦੀ ਹੈ।
ਹੋਰ ਕਿੰਨੇ ਜਿਹੜੇ ਬੇਬਾਕੀ ਨਾਲ ਬੋਲਦੇ ਆ, ਉਹਨਾਂ ਦੀ ਵਾਰੀ ਫਿਰ ਨੇੜੇ ਆ ਬਾਈ, ਫਿਰ ਸੱਥਰ ਘਰਾਂ 'ਚ ਵਿਸਣਗੇ ਜੇ ਤੁਸੀਂ ਨਾ ਇਕੱਠੇ ਹੋਏ, ਜੇ ਨਾ ਈਗੋ ਛੱਡੀ, ਜੇ ਨਾ ਪ੍ਰਧਾਨਗੀਆਂ ਛੱਡੀਆਂ। ਇਹ ਗੱਲ ਮੇਰੀ ਅੱਜ ਕੌੜੀ ਲੱਗੂਗੀ, ਪਰ ਜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ ਨਾ, ਫਿਰ ਇਕੱਠੇ ਹੋਣਾ ਪੈਣਾ, ਨਹੀਂ ਫਿਰ ਚੁਣ ਚੁਣ ਕੇ ਤੁਹਾਨੂੰ ਸਰਕਾਰਾਂ ਮਾਰਨ ਲੱਗੀਆਂ ਨੇ। ਕੋਈ ਨਾਲ ਦੇ ਨੂੰ ਖਰੀਦਿਆ ਜਾਂਦਾ, ਕਿਸੇ ਨੂੰ ਚਿੱਟਾ ਦੇ ਦਿੱਤਾ ਜਾਂਦਾ, ਕਿਸੇ ਨੂੰ ਗੈਂਗਸਟਰਾਂ ਨੂੰ ਸੁਪਾਰੀ ਦਿੱਤੀ ਜਾਂਦੀ ਹੈ ਤੇ ਮਾਰ ਕੇ ਅਗਲਾ ਚਲਾ ਜਾਂਦਾ ਹੈ। ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਹੈ ਕਿ ਬਾਈ ਇਕੱਠੇ ਹੋ ਲਓ ਜੇ ਪੰਜਾਬ ਬਚਾਉਣਾ।